ਜਿੱਥੇ ਐਨਡੀਆਰਐਫ ਦੀਆਂ ਟੀਮਾਂ ਨਹੀਂ ਨਾ ਪਹੁੰਚਦੀਆਂ, ਉੱਥੇ ਬਾਬਾ ਜੀ ਦੇ ਯੋਧੇ ਪਹੁੰਚ ਰਹੇ ਆ। ਉੱਥੇ ਆ ਜਿਹੜਾ ਵੀ ਇਹ ਕਹਿ ਰਹੇ ਆ ਨਾ ਵੀ ਇਹ ਉੜਦਾ ਪੰਜਾਬ, ਨਸ਼ੇ ਜਵਾਨੀ ਰੁਲ ਗਈ ਆ, ਗਰਾਊਂਡ ਲੈਵਲ ਤੇ ਆ ਕੇ ਇੱਥੇ ਆ ਕੇ ਚੈੱਕ ਕਰਨ ਵੀ ਜਵਾਨੀ ਰੁੜਦੀ ਆ ਜਾਂ ਜਵਾਨੀ ਠਾਠਾ ਮਾਰਦੀ ਆ।
ਜੀ।
ਮੇਰਾ ਜੀ ਖੁਦ ਦਾ ਮੈਂ ਲਾਵਾਂ ਜੀ, ਮੇਰਾ ਸੌ ਕਿੱਲਾ ਝੋਨੇ ਦਾ ਡਿੱਬਾ ਡੁੱਬਾ ਆ, ਤੇ ਆ ਮੇਰੇ ਨਾਲ ਚਾਚੇ ਤਾਇਆਂ ਦੇ ਮਤਲਬ ਜਿੰਨੇ ਮੈਂ ਜਿਹੜਾ ਇੱਕ ਸਾਡਾ ਨਗਰ ਆ ਨਾ ਜਿਹੜਾ ਵਸਿਆ, ਉਹ ਕੱਲਾ ਮਤਲਬ ਉਹ ਸੁੱਕੇ ਥਾਂ ਤੇ ਆ, ਤੇ ਬਾਕੀ ਪਿੰਡ ਦੀ ਜਿੰਨੀ ਜ਼ਮੀਨ ਆ ਉਹ ਸਾਰੀ ਡੁੱਬ ਚੁੱਕੀ ਆ ਜੀ।
ਅੱਛਾ।
ਹੱਥ ਜੋੜ ਕੇ ਇਹ ਬੇਨਤੀ ਕਰਦੇ ਵੀ ਇਹ ਪੈਸੇ ਆਪਾਂ ਸੇਵ ਕਰ ਲਈਏ, ਇਹਨਾਂ ਵੀਰਾਂ ਨੂੰ ਆਪਣੀ ਘੱਟੋ ਘੱਟ ਵੀ ਅੱਜ ਤੋਂ ਦੋ ਮਹੀਨੇ ਬਾਅਦ ਲੋੜ ਪੈਣੀ ਆ।
ਬਿਲਕੁਲ।
ਜਿਨ੍ਹਾਂ ਦੇ ਘਰ ਡਿੱਗ ਚੁੱਕਿਆ, ਜਿਨ੍ਹਾਂ ਦੀਆਂ ਜ਼ਮੀਨਾਂ ਦੇ ਵਿੱਚ ਅੱਜ ਦੇ ਅੱਜ ਆ ਕੇ ਜਦੋਂ ਉੱਥੇ ਦੇਖੀਏ ਨਾ, ਪੱਚੀ ਪੱਚੀ ਤੀਹ ਤੀਹ ਫੁੱਟ ਪਾਣੀ ਹੋ ਗਿਆ ਵਾ।
ਸਰਕਾਰੀ ਮਦਦ ਤੁਹਾਡੇ ਤੱਕ ਕਿੰਨੀ ਕੁ ਪਹੁੰਚ ਰਹੀ ਹੈ?
ਸਰਕਾਰੀ ਮਦਦ ਜੀ ਕੁਛ ਨਹੀਂ ਪਹੁੰਚ ਰਹੀ ਪਹੁੰਚ ਰਹੀ। ਸਾਨੂੰ ਦੁੱਖ ਉਦੋਂ ਲੱਗਦਾ ਜਦੋਂ ਚਾਰ ਚਾਰ ਪੰਜ ਪੰਜ ਬਹਿ ਕੇ ਵਿੱਚ ਇਹਨੂੰ ਪਿਕਨਿਕ ਰੂਪ ਦਿੰਦੇ ਆ ਨਾ, ਰੀਲਾਂ ਬਣਾਉਂਦੇ ਆ, ਉਦੋਂ ਸਾਡਾ ਮਨ ਜਾਂਦਾ ਇੱਥੇ ਕਿੱਦਾਂ ਇੱਕ ਅਸੀਂ ਹੰਝੂ ਨਹੀਂ ਕਿ ਕੱਢਦੇ, ਸਾਡਾ ਅੰਦਰੋਂ ਦਿਲ ਰੋਂਦਾ ਜਦੋਂ ਇੱਥੇ ਪਿਕਨਿਕ ਪਾਰਟੀਆਂ ਕਰਦੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਅੱਜ ਅਸੀਂ ਤੁਹਾਨੂੰ ਅਜਿਹੀ ਟੀਮ ਨਾਲ ਮਿਲਾਉਣਾ ਚਾਹਾਂਗੇ ਜਿਹੜੀ ਲਗਾਤਾਰ ਰੈਸਕਿਊ ਆਪਰੇਸ਼ਨ ਦੇ ਵਿੱਚ ਲੱਗੀ ਹੋਈ ਹੈ ਹੜ੍ਹ ਪੀੜਤਾਂ ਦੇ, ਤੇ ਇਹ ਇਸ ਟੀਮ ਨੇ ਜਿਹੜਾ ਵਿਸ਼ੇਸ਼ ਬੇੜਾ ਤਿਆਰ ਕਰਵਾਇਆ ਜਿਸ ਦੀ ਵਜਨ ਢੋਣ ਦੀ ਕਪੈਸਿਟੀ ਲਗਭਗ ਵੀਹ ਟਨ ਦੇ ਹੈ ਅਤੇ ਸੌ ਤੋਂ ਵੱਧ ਇਹ ਜਿਹੜੇ ਲੋਕਾਂ ਨੂੰ ਲਿਜਾ ਸਕਦਾ ਇੱਕ ਥਾਂ ਤੋਂ ਦੂਜੀ ਥਾਂ। ਸੋ ਇਹਨਾਂ ਤੋਂ ਜਾਣਨਾ ਚਾਹਾਂਗੇ ਭਾਜੀ, ਇੱਕ ਪਾਸੇ ਤਾਂ ਪੰਜਾਬ ਦੀ ਜਵਾਨੀ ਨੂੰ ਕਿਹਾ ਜਾਂਦਾ ਵੀ ਇਹ ਉੜਦਾ ਪੰਜਾਬ ਹੈ, ਹੈ ਉਹਨਾਂ ਦੇ ਮੂੰਹ ਤੇ ਤੁਸੀਂ ਇੱਕ ਕਰਾਰੀ ਚਪੇੜ ਕਿਸ ਤਰ੍ਹਾਂ ਮਾਰੋਗੇ?
ਹਾਂਜੀ, ਇਹ ਭਾਜੀ ਤੁਸੀਂ ਇੱਥੇ ਇਹ ਯੋਧੇ ਜਿੰਨੇ ਯੋਧੇ ਆ ਨਾ, ਇਹਨਾਂ ਦੇ ਖੁਦ ਹੀ ਜਿੰਨੀ ਜ਼ਮੀਨ ਸਾਡੀ ਜ਼ਮੀਨ ਆ ਮਤਲਬ ਡੁੱਬੀ ਹੋਈ ਆ, ਅਸੀਂ ਵੀ ਇੱਕ ਹੜ੍ਹ ਪੀੜਤ ਆ, ਪਰ ਇਹ ਜਿੱਥੇ ਐਨਡੀਆਰਐਫ ਦੀਆਂ ਟੀਮਾਂ ਨਹੀਂ ਨਾ ਪਹੁੰਚਦੀਆਂ, ਉੱਥੇ ਬਾਬਾ ਜੀ ਦੇ ਯੋਧੇ ਪਹੁੰਚ ਰਹੇ ਆ।
ਜੀ।
ਉੱਥੇ ਆ ਜਿਹੜਾ ਵੀ ਇਹ ਕਹਿ ਰਹੇ ਆ ਨਾ ਵੀ ਇਹ ਉੜਦਾ ਪੰਜਾਬ, ਨਸ਼ੇ ਜਵਾਨੀ ਰੁਲ ਗਈ ਆ, ਗਰਾਊਂਡ ਲੈਵਲ ਤੇ ਆ ਕੇ ਇੱਥੇ ਆ ਕੇ ਚੈੱਕ ਕਰਨ ਵੀ ਜਵਾਨੀ ਰੁੜਦੀ ਆ ਜਾਂ ਜਵਾਨੀ ਠਾਠਾ ਮਾਰਦੀ ਆ।
ਜੀ। ਭਾਜੀ, ਹੁਣ ਤੱਕ ਤੁਸੀਂ ਕਿੰਨੇ ਪਰਿਵਾਰਾਂ ਦਾ ਰੈਸਕਿਊ ਇਸ ਬੋਟ ਦੇ ਤਹਿਤ ਕੀਤਾ ਗਿਆ ਹੈ?
ਅੱਜ ਭਾਜੀ ਸਾਨੂੰ ਤਿੰਨ ਦਿਨ ਹੋ ਗਏ ਆ, ਇਹ ਬਾਬਾ ਜੀ ਨੇ ਬੋਰਡ ਬਾਬਾ ਸੰਤ ਬਾਬਾ ਬਲਵੀਰ ਸਿੰਘ ਜੀ ਉਹਨਾਂ ਦੀ ਅਗਵਾਈ ਹੇਠ ਇਹ ਬੋਰਡ ਮਤਲਬ ਤੇ ਇੱਕ ਰਾਤ ਦੋ ਦਿਨ ਦੇ ਵਿੱਚ ਤਿਆਰ ਕਰਕੇ ਸਾਨੂੰ ਉਹਨਾਂ ਨੇ ਦੇਤਾ, ਤੇ ਘੱਟੋ ਘੱਟ ਅਸੀਂ ਵੀ ਸੱਤ ਅੱਠ ਪਰਿਵਾਰਾਂ ਦਾ ਸਮਾਨ ਮਤਲਬ ਲੈ ਆਂਦਾ ਵਾ। ਤੇ ਉੱਥੇ ਜਿਹੜੀ ਇਸ ਵੇਲੇ ਹਾਲਾਤ ਆ ਨਾ ਭਾਜੀ ਬਹੁਤ ਬੱਤਰ ਆ, ਤੇ ਸਾਡੇ ਮਤਲਬ ਉਹ ਵੇਂਦਿਆਂ ਵੇਂਦਿਆਂ ਘਰ ਡਿੱਗਦੇ ਜਾ ਰਹੇ ਆ।
ਅੱਛਾ, ਤੁਹਾਡਾ ਆਪਣਾ ਕਿਹੜਾ ਪਿੰਡ ਹੈ ਤੇ ਕਿੰਨੀ ਜ਼ਮੀਨ ਹੈ ਤੁਹਾਡੀ ਜਿਹੜੀ ਹੜ੍ਹਾਂ ਦੇ ਦੌਰਾਨ ਹੈ ਬਰਬਾਦ ਹੋ ਚੁੱਕੀ ਹੈ ਫਸਲ?
ਤੇ ਸਾਡਾ ਸਾਡਾ ਪਿੰਡ ਆ ਜੀ ਆਲੀ ਖੁਰਦ, ਇਹ ਇਹ ਪਿੰਡ ਆ ਜੀ ਬਾਊਪੁਰ, ਇਸ ਤੋਂ ਅੱਗੇ ਸੱਤ ਕਿਲੋਮੀਟਰ ਕਿਲੋਮੀਟਰ ਤੇ ਸਾਡਾ ਪਿੰਡ ਆ।
ਜੀ।
ਮੇਰਾ ਜੀ ਖੁਦ ਦਾ ਮੈਂ ਲਾਵਾਂ ਜੀ, ਮੇਰਾ ਸੌ ਕਿੱਲਾ ਝੋਨੇ ਦਾ ਡਿੱਬਾ ਡੁੱਬਾ ਆ, ਤੇ ਆ ਮੇਰੇ ਨਾਲ ਚਾਚੇ ਤਾਇਆਂ ਦੇ ਮਤਲਬ ਜਿੰਨੇ ਮੈਂ ਜਿਹੜਾ ਇੱਕ ਸਾਡਾ ਨਗਰ ਆ ਨਾ ਜਿਹੜਾ ਵਸਿਆ, ਉਹ ਕੱਲਾ ਮਤਲਬ ਉਹ ਸੁੱਕੇ ਥਾਂ ਤੇ ਆ, ਤੇ ਬਾਕੀ ਪਿੰਡ ਦੀ ਜਿੰਨੀ ਜ਼ਮੀਨ ਆ ਉਹ ਸਾਰੀ ਡੁੱਬ ਚੁੱਕੀ ਆ ਜੀ।
ਅੱਛਾ। ਭਾਜੀ, ਤੁਹਾਡੇ ਦਿਲ 'ਚ ਕਿਵੇਂ ਆਇਆ ਇਹ ਭਾਵਨਾ, ਆਪਦੀ ਸੌ ਕਿੱਲਾ ਜਿਹੜੀ ਫਸਲ ਹੈ ਉਹ ਹੜ੍ਹ 'ਚ ਡੁੱਬੀ ਹੋਈ ਹੈ, ਫਿਰ ਵੀ ਨਿਸ਼ਕਾਮ ਸੇਵਾ ਲੱਗੇ ਹੋਏ ਹੋ ਕਰਨ?
ਇਹ ਬਾਬਾ ਜੀ ਸਾਨੂੰ ਪਰਸੋਂ ਬਾਬਾ ਜੀ ਦਾ ਸਾਨੂੰ ਫੋਨ ਆਇਆ ਵੀ ਇੱਕ ਘਰ ਨੂੰ ਢਾਹ ਲੱਗੀ ਸੀ, ਤੇ ਉਹਨਾਂ ਸਾਨੂੰ ਕਿਹਾ ਵੀ ਕਰੇਟ ਲੈ ਕੇ ਤੇ ਉੱਥੇ ਤੋੜੇ ਲੈ ਕੇ ਪਹੁੰਚੋ ਵੀ ਉਹ ਆਪਾਂ ਘਰ ਡਿੱਗਣ ਤੋਂ ਮਤਲਬ ਬਚਾਉਣਾ ਵਾ।
ਜੀ। ਜੀ।
ਤੇ ਜਦੋਂ ਅਸੀਂ ਪਹੁੰਚੇ ਉੱਥੇ, ਬਾਬਾ ਜੀ ਇੱਕ ਦਿਨ ਪਹਿਲਾਂ ਰਾਤ ਉਹ ਘਰ ਨੂੰ ਦੇਖ ਕੇ ਗਏ ਸੀ, ਤੇ ਜਦੋਂ ਅਸੀਂ ਸਵੇਰੇ ਅਗਲੇ ਦਿਨ ਅਸੀਂ ਛੇ ਵਜੇ ਇੱਥੇ ਪਹੁੰਚੇ ਤੇ ਉਹ ਘਰ ਦਾ ਮਤਲਬ ਉਹ ਡਿੱਗ ਚੁੱਕਾ ਸੀ, ਨੁਕਸਾਨ ਹੋ ਚੁੱਕਾ ਸੀ।
ਜੀ।
ਤੇ ਮਤਲਬ ਬਾਬਾ ਜੀ ਨੇ ਕਿਹਾ ਵੀ ਇਹ ਹੁਣ ਆਪਣੇ ਹੱਥੋਂ ਇਹ ਨਹੀਂ ਰੁਕਣਾ ਤੇ ਆਪਾਂ ਇਹਨਾਂ ਨੂੰ ਜਿਹੜੇ ਪਰਿਵਾਰ ਜਾਂ ਉਹਨਾਂ ਦਾ ਸਮਾਨ ਤੇ ਆਪਾਂ ਬਚਾਈਏ। ਉਦੋਂ ਤੋਂ ਅਸੀਂ ਪਹਿਲਾਂ ਵੀ ਤਿੰਨ ਟਰੈਕਟਰ ਕੱਢ ਕੇ ਉਦੋਂ ਤੋਂ ਲਗਾਤਾਰ ਅਸੀਂ ਵੀ ਅੱਜ ਸਾਨੂੰ ਤਿੰਨ ਦਿਨ ਹੋ ਗਿਆ, ਸਵੇਰੇ ਛੇ ਵਜੇ ਆ ਜਾਂਦੇ ਆ ਤੇ ਸ਼ਾਮਾਂ ਨੂੰ ਸੱਤ ਅੱਠ ਦੇ ਕਰੀਬ ਅਸੀਂ ਵਾਪਸ ਜਾਂਦੇ ਆ।
ਸਰਕਾਰੀ ਮਦਦ ਤੁਹਾਡੇ ਤੱਕ ਕਿੰਨੀ ਕੁ ਪਹੁੰਚ ਰਹੀ ਹੈ?
ਸਰਕਾਰੀ ਮਦਦ ਜੀ ਕੁਛ ਨਹੀਂ ਪਹੁੰਚ ਰਹੀ ਪਹੁੰਚ ਰਹੀ। ਕੱਲ ਕੀ ਹੋਇਆ ਵੀ ਕੱਲ ਇਹ ਇੰਜਣ ਖਰਾਬ ਹੋ ਗਿਆ ਸੀ ਇਹਦਾ ਵਗਦੇ ਪਾਣੀ ਦੇ ਵਿੱਚ।
ਜੀ। ਜੀ।
ਕੱਲ ਅਸੀਂ ਲਾਲਚ ਕੀਤਾ ਵੀ ਚਲੋ ਇੰਜਣ ਹੈਗਾ ਵਾ, ਦੋ ਪਰਿਵਾਰ ਦਾ ਅਸੀਂ ਸਮਾਨ ਜ਼ਿਆਦਾ ਮਤਲਬ ਲੱਦ ਲਿਆ।
ਹੂੰ।
ਉੱਤੇ ਦਰਿਆ ਦਾ ਭਾਜੀ ਰੋਡ ਬਹੁਤ ਜ਼ਿਆਦਾ, ਸਾਰਾ ਦਰਿਆ ਦਾ ਮੂੰਹ ਯਾਨੀ ਕਿ ਇੱਧਰ ਨੂੰ ਹੋ ਗਿਆ ਵਾ।
ਅੱਛਾ।
ਦਰਿਆ 'ਚ ਓਨਾ ਪਾਣੀ ਨਹੀਂ ਵਗਦਾ ਜਿੰਨਾ ਇੱਧਰ ਨੂੰ ਪਾਣੀ ਵਗਣ ਦਿਆ।
ਜੀ।
ਉੱਥੇ ਐਨ ਡੀ ਆਰ ਐਫ ਦੀਆਂ ਟੀਮਾਂ ਮਤਲਬ ਵੀ ਉਹਦੇ ਤੁਸੀਂ ਆਪ ਸੂਝਵਾਨ ਜੋ, ਜਿਹੜੀ ਉਹਨਾਂ ਕੋਲ ਬੋਟ ਆ ਨਾ, ਉਹਦੇ ਵਿੱਚ ਵੀ ਸੱਤ ਅੱਠ ਬੰਦਿਆਂ ਦੀ ਕਪੈਸਿਟੀ ਆ, ਉਹ ਦਸ ਜਣੇ ਆਪ ਵਿੱਚ ਬੈਠੇ।
ਹੂੰ। ਅੱਛਾ।
ਸਾਡਾ ਬੇੜਾ ਇਹ ਜਿਹੜਾ ਹੀ ਜਾ ਕੇ ਟਰਾਂਸਫਾਰਮ ਦੇ ਵਿੱਚ ਵੱਜਿਆ, ਤਾਰਾਂ ਦੇ ਵਿੱਚ ਉੱਤੇ ਜਾ ਕੇ ਵਲਿਆ ਗਿਆ। ਉਹ ਲਾਗੇ ਸਾਡੇ ਖੜੇ ਸੀ, ਉਹਨਾਂ ਨੂੰ ਆਵਾਜ਼ਾਂ ਮਾਰੀਆਂ ਵੀ ਆਓ ਆਓ ਸਾਨੂੰ ਬਚਾਓ, ਸਾਡਾ ਬੇੜਾ ਰੁੜ ਗਿਆ, ਹੱਥੋਂ ਬਾਹਰ ਹੋ ਗਿਆ ਵਾ। ਉਹ ਸਾਨੂੰ ਵੇਖ ਕੇ ਉਹਨਾਂ ਨੇ ਸਗੋਂ ਬੋਟ ਭਜਾ ਲਿਆ।
ਅੱਛਾ।
ਸਾਡੇ ਲੱਗੇ ਨਹੀਂ, ਸਾਡੇ ਨਾਲ ਹੀ ਲੱਗੇ। ਅੱਜ ਬਕਾਇਦਾ ਸਾਡੇ ਫੋਨ ਦੇ ਵਿੱਚ ਉਹਨਾਂ ਦੀਆਂ ਵੀਡੀਓ ਆਈਆਂ ਵਾ।
ਅੱਛਾ, ਅਸੀਂ ਅੱਜ ਕਈ ਵਾਰ ਦੇਖਿਆ ਇਹ ਸੀਨ ਵੀ ਬਾਹਰ ਤੋਂ ਲੋਕ ਆ ਰਹੇ ਨੇ ਤੇ ਐਸ ਡੀ ਆਰ ਐਫ ਜਿਹੜੀ ਰੀਲਾਂ ਬਣਾਉਣ ਤੇ ਲੱਗੀ ਹੋਈ ਆ, ਇੱਕ ਤਰ੍ਹਾਂ ਨਾਲ ਪਿਕਨਿਕ ਸਪੋਟ ਬਣਾ ਲਿਆ ਉਹਨਾਂ ਨੇ।
ਹਾਂਜੀ, ਅਸੀਂ ਭਾਜੀ ਜਿੰਨੇ ਇੱਥੇ ਸਿੰਘ ਆ ਸਾਰੇ ਚੜ੍ਹਦੀ ਕਲਾ ਵਾਲੇ ਆ, ਘਰ ਡਿੱਗੀ ਜਾਂਦੇ, ਪਰ ਕੋਈ ਵੀ ਰੱਬ ਨੂੰ ਇਹ ਗੱਲ ਨੂੰ ਇਹ ਨਹੀਂ ਕਹਿ ਰਿਹਾ ਰੱਬ ਬਾਬਾ ਤੂੰ ਮਾੜਾ ਕੀਤਾ ਹਨਾ, ਜੋ ਉਹਨੂੰ ਚੰਗਾ ਲੱਗਦਾ ਉਹ ਹੋ ਰਿਹਾ। ਪਰ ਜਦੋਂ ਸਾਨੂੰ ਦੁੱਖ ਉਦੋਂ ਲੱਗਦਾ ਜਦੋਂ ਚਾਰ ਚਾਰ ਪੰਜ ਪੰਜ ਬਹਿ ਕੇ ਵਿੱਚ ਇਹਨੂੰ ਪਿਕਨਿਕ ਰੂਪ ਦਿੰਦੇ ਆ ਨਾ, ਰੀਲਾਂ ਬਣਾਉਂਦੇ ਆ, ਉਦੋਂ ਸਾਡਾ ਮਨ ਜਾਂਦਾ ਇੱਥੇ ਕਿੱਦਾਂ ਇੱਕ ਅਸੀਂ ਹੰਝੂ ਨਹੀਂ ਕਿ ਕੱਢਦੇ, ਸਾਡਾ ਅੰਦਰੋਂ ਦਿਲ ਰੋਂਦਾ ਜਦੋਂ ਇੱਥੇ ਪਿਕਨਿਕ ਪਾਰਟੀਆਂ ਕਰਦੇ ਆ।
ਜੀ। ਬਿਲਕੁਲ। ਹੂੰ। ਅੱਛਾ ਭਾਜੀ, ਪਾਣੀ ਕਦੋਂ ਤੱਕ ਉਤਰਨ ਦੀ ਉਮੀਦ ਆ ਤੇ ਉਸ ਤੋਂ ਬਾਅਦ ਜਦੋਂ ਪਾਣੀ ਉਤਰ ਗਿਆ ਤੇ ਕੀ ਅਸਲ ਲੋੜ ਪੈ ਸਕਦੀ ਹੈ ਕਿਸਾਨਾਂ ਨੂੰ?
ਪਾਣੀ ਅਜੀ ਅਜੇ ਹਾਲਾਤ ਨਹੀਂ ਕੋਈ ਵੀ ਮਹੀਨਾ ਡੇਢ ਮਹੀਨਾ ਮਤਲਬ ਉਤਰਨ ਜਿੱਡਾ ਵੱਡਾ ਪਾੜ ਪੈ ਚੁੱਕਿਆ ਵਾ।
ਜੀ।
ਉਹ ਪਾੜ ਘੱਟੋ ਘੱਟ ਵੀ ਵੀਹਾਂ ਕਿੱਲਿਆਂ ਦੇ ਕਰੀਬ ਜਿਹੜਾ ਪਾੜ ਆ ਉਹ ਮਤਲਬ ਦਰਿਆ ਨੇ ਸਾਰਾ ਰੂਪ ਹੀ ਇਹਨੂੰ ਕਰ ਲਿਆ।
ਅੱਛਾ।
ਪਰ ਅਸੀਂ ਹੱਥ ਜੋੜ ਕੇ ਜਿਹੜੇ ਵੀਰ ਸੇਵਾ ਜਾਂ ਸੰਸਥਾਵਾਂ ਸੇਵਾ ਲੈ ਕੇ ਆ ਰਹੀਆਂ, ਉਹਨਾਂ ਨੂੰ ਹੱਥ ਜੋੜ ਕੇ ਕਹਿੰਦੇ ਆ ਵੀ ਅੱਜ ਇੱਥੇ ਰਾਸ਼ਨ ਦੀ ਕੋਈ ਲੋੜ ਨਹੀਂ ਗੀ, ਪ੍ਰਸ਼ਾਦਾ ਪਾਣੀ ਤਿੰਨੇ ਟਾਈਮ ਬਾਬਾ ਜੀ ਪਹੁੰਚਾ ਰਹੇ ਨੇ ਉੱਥੇ। ਵੀ ਜਿਹੜੇ ਹੁਣ ਸਿੰਘ ਵਿੱਚ ਵੀ ਜਿੱਦਾਂ ਵੀ ਘਰ ਅਜੇ ਵੀ ਬੈਠੇ ਹੋਏ ਆ, ਪ੍ਰਸ਼ਾਦਾ ਪ੍ਰੋਪਰ ਪਹੁੰਚ ਰਿਹਾ ਵਾ।
ਜੀ। ਜੀ।
ਤੇ ਉਹਨਾਂ ਨੂੰ ਹੱਥ ਜੋੜ ਕੇ ਇਹ ਬੇਨਤੀ ਕਰਦੇ ਵੀ ਇਹ ਪੈਸੇ ਆਪਾਂ ਸੇਵ ਕਰ ਲਈਏ, ਇਹਨਾਂ ਵੀਰਾਂ ਨੂੰ ਆਪਣੀ ਘੱਟੋ ਘੱਟ ਵੀ ਅੱਜ ਤੋਂ ਦੋ ਮਹੀਨੇ ਬਾਅਦ ਲੋੜ ਪੈਣੀ ਆ।
ਬਿਲਕੁਲ।
ਜਿਨ੍ਹਾਂ ਦੇ ਘਰ ਡਿੱਗ ਚੁੱਕਿਆ, ਜਿਨ੍ਹਾਂ ਦੀਆਂ ਜ਼ਮੀਨਾਂ ਦੇ ਵਿੱਚ ਅੱਜ ਦੇ ਅੱਜ ਆ ਕੇ ਜਦੋਂ ਉੱਥੇ ਦੇਖੀਏ ਨਾ, ਪੱਚੀ ਪੱਚੀ ਤੀਹ ਤੀਹ ਫੁੱਟ ਪਾਣੀ ਹੋ ਗਿਆ ਵਾ। ਤੇ ਬੂਹਿਆਂ ਦੇ ਅੱਗੇ ਜਾ ਕੇ ਆ ਵੀਰ ਹੋਣੀ ਸਾਡੇ ਨਾਲ ਗਏ ਵੀ ਸਵੇਰੇ ਕਹਿੰਦੇ ਵੀ ਅਸੀਂ ਤੁਹਾਡੇ ਲਈ ਕੀ ਲੈ ਕੇ ਆਏ, ਤੇ ਸਾਡੇ ਨਾਲ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਜਾਂਦੇ ਸੇਵਾ ਕਰਨੇ ਆ।
ਬਿਲਕੁਲ।
ਇਹਨਾਂ ਦੀ ਜ਼ੁਬਾਨੀ ਤੁਸੀਂ ਸੁਣ ਲਓ ਵੀ ਜਿਹੜਾ ਬੂਹਾ ਨਾ ਦਰਾਜ ਜਿੱਥੇ ਆਪਣੀਆਂ ਬਾਥਰੂਮ ਬਣੇ ਆ ਨਾ, ਉੱਥੇ ਪੱਚੀ ਪੱਚੀ ਤੀਹ ਤੀਹ ਫੁੱਟ ਪਾਣੀ ਹੋ ਚੁੱਕਿਆ ਉੱਥੇ।
ਹੂੰ। ਅੱਛਾ, ਕਿੰਨੇ ਜਣਿਆਂ ਦੀ ਆਪਣੀ ਟੀਮ ਹੈ ਵੀਰ ਜੀ ਇਹ?
ਇਹ ਵੀਰ ਜੀ ਸਾਡੇ ਜਿਹੜੇ ਸਿੰਘ ਆਉਂਦੇ ਜੀ, ਉੱਥੋਂ ਦਸ ਜਾਣੇ ਅਸੀਂ ਆਉਂਦੇ ਆ ਜੀ, ਨੌਜਵਾਨ ਜਿੰਨੇ ਮੁੰਡੇ ਆਉਂਦੇ ਆ, ਡੇਲੀ ਅਸੀਂ ਛੇ ਵਜੇ ਆਉਂਦੇ ਆ ਤੇ ਸੱਤ ਵਜੇ ਵਾਪਸ ਜਾਂਦੇ ਆ ਜੀ।
ਜੀ। ਆਹ ਤੁਸੀਂ ਦੇਖ ਸਕਦੇ ਹੋ ਸਾਰੇ ਟੀਮ ਹੈ ਇਹ ਵੀਰਾਂ ਦੀ ਤੇ ਨੌਜਵਾਨ ਵੀਰ ਨੇ। ਅਤੇ ਤੁਸੀਂ ਧੰਨਵਾਦ ਬਾਈ ਜੀ ਤੁਹਾਡਾ ਬਹੁਤ ਬਹੁਤ, ਕੰਮ ਕਰ ਸਕਦੇ ਹੋ ਤੁਸੀਂ ਹੁਣ। ਤੇ ਪਿੱਛੇ ਇਹਨਾਂ ਦਾ ਤੁਸੀਂ ਬੇੜਾ ਦੇਖ ਸਕਦੇ ਹੋ, ਜਿਸ ਥਰੂ ਇਹ ਲਗਾਤਾਰ ਆਪਣਾ ਜਿਹੜਾ ਸਮਾਨ ਹੈ ਤੇ ਲੋਕਾਂ ਨੂੰ ਰੈਸਕਿਊ ਕਰਕੇ ਲੈ ਕੇ ਆਉਂਦੇ ਨੇ। ਸੋ ਇਹ ਟੀਮ ਤੋਂ ਹੌਸਲਾ ਵੀ ਲੈਣਾ ਚਾਹੀਦਾ ਹੈ, ਸਬਕ ਵੀ ਲੈਣਾ ਚਾਹੀਦਾ ਹੈ ਤੇ ਪੰਜਾਬ ਸਰਕਾਰ ਨੂੰ ਵੀ ਇਹਨਾਂ ਤੋਂ ਸਿੱਖਣਾ ਚਾਹੀਦਾ ਵੀ ਇਕੱਲੇ ਪੰਜਾਬ ਦੀ ਨੌਜਵਾਨੀ ਲੱਗੀ ਹੈ, ਹੋਰ ਕੋਈ ਇੱਥੇ ਪ੍ਰਸ਼ਾਸਨ ਦੀ ਇਹਨਾਂ ਨੂੰ ਕੋਈ ਬਹੁਤੀ ਸਪੋਰਟ ਨਹੀਂ।
ਚਲਿਏ ਆਪਾਂ ਚੱਲ ਪਾਣੀ ਛਕੀਏ ਆਪਾਂ, ਕੋਈ ਨਹੀਂ। ਹਾਂ, thank you ਭਰਾ। ਇੱਕ ਮਿੰਟ, ਮੈਂ ਓਕੇ ਬਾਤ ਜਾਈਏ।
ਧੰਨਵਾਦ।
Thank you.